ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਨੇ ਕਾਫੀ ਭਾਰੀ ਨੁਕਸਾਨ ਹੈ ਜਿਹੜਾ ਕਿ ਪੰਜਾਬ ਨੂੰ ਪਹੁੰਚਾਇਆ ਤੇ ਉੱਥੇ ਹੀ ਲਗਾਤਾਰ ਦੂਜੇ ਪਾਸੇ ਇਸ ਹੜ੍ਹਾਂ ਦੇ ਕਾਰਨ ਕਿਸਾਨਾਂ ਦੀਆਂ ਕਾਫੀ ਫਸਲਾਂ ਖਰਾਬ ਹੋ ਚੁੱਕੀਆਂ ਸੀ ਤੇ ਜਿਸ ਦੇ ਦੌਰਾਨ ਘਰਾਂ ਦੇ ਘਰ ਢਹਿ ਗਏ। ਤੇ ਉੱਥੇ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਇਹ ਕਾਰਵਾਈ ਹਜੇ ਵੀ ਜਾਰੀ ਹੈ ਤੇ ਜਿਸ ਤੋਂ ਬਾਅਦ ਜਿਹੜੇ ਜਿਹੜੇ ਹੜ੍ਹ ਪੀੜਤਾਂ ਨੂੰ ਸਮੱਗਰੀ ਦੀ ਲੋੜ ਹੈ ਉਹ ਸਾਡੇ ਵੱਲੋਂ ਦਿੱਤੀ ਜਾਵੇਗੀ। ਤੇ ਜਿਸ ਤੋਂ ਬਾਅਦ ਉੱਥੇ ਹੀ ਹਰਮੀਤ ਸਿੰਘ ਕਾਲਕਾ ਦਾ ਬਿਆਨ ਸਾਹਮਣੇ ਆ ਰਿਹਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਮਹੀਨੇ ਤੋਂ ਇਸ ਇਲਾਕੇ ਨੂੰ ਪੂਰੀ ਤਰੀਕੇ ਦੇ ਨਾਲ ਬਾੜ ਨੇ ਘੇਰ ਰੱਖਿਆ ਸੀ। ਸਭ ਤੋਂ ਪਹਿਲਾਂ ਕੈਂਪ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅ, ਅਗਸਤ ਦੀ ਕਿਹੜੀ ਤਰੀਕ, ਚੌਵੀ ਅਗਸਤ ਨੂੰ ਇੱਥੇ ਅ, ਜਿਹੜਾ ਇਹ ਕੈਂਪ ਲਾਇਆ, ਡੇਰਾ ਪਠਾਣਾ ਜਿਹੜਾ ਡੇਰਾ ਬਾਬਾ ਨਾਨਕ ਜ਼ਿਲ੍ਹੇ ਦੇ ਵਿੱਚ ਆਉਂਦਾ, ਔਰ ਇੱਥੋਂ ਲਗਾਤਾਰ ਸੇਵਾਵਾਂ ਉਹਨਾਂ ਘਰਾਂ ਤੱਕ ਪਹੁੰਚਾਈਆਂ ਗਈਆਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਅ, ਜਾਣ ਨੂੰ ਅ, ਖਾਣ ਨੂੰ ਖਾਣਾ ਨਹੀਂ ਸੀ, ਰਹਿਣ ਦੇ ਅ, ਸਮਾਨ ਨਹੀਂ ਸੀ, ਜਿਨ੍ਹਾਂ ਘਰਾਂ ਦੇ ਵਿੱਚ ਦਸ ਦਸ ਫੁੱਟ ਤੱਕ ਪਾਣੀ ਭਰ ਗਿਆ ਸੀ, ਔਰ ਉਹਨਾਂ ਲੋਕਾਂ ਤੱਕ ਇਹ ਸੇਵਾਵਾਂ ਜਿਹੜੀ ਮੁਹੱਈਆ ਕਰਾਈਆਂ ਗਈਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਇੱਥੇ ਲੱਗੀ ਹੈ, ਵੋਲੰਟੀਅਰਸ ਇੱਥੇ, ਸਟਾਫ ਇੱਥੇ, ਤਾਂ ਕਿ ਅਸੀਂ ਹਰ ਉਸ ਲੋਕਾਂ ਤੱਕ, ਹਰ ਉਸ ਪਰਿਵਾਰਾਂ ਤੱਕ ਉਹ ਸਮੱਗਰੀ ਪਹੁੰਚਾਈਏ ਜਿਹੜੀ ਉਹਨਾਂ ਨੂੰ ਰੋਜ਼ਮਰਰਾ ਦੀ ਜ਼ਰੂਰਤ ਹੈ। ਔਰ ਅ, ਇਸ ਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਅਸੀਂ ਅਜਨਾਲੇ ਵੀ ਇਹ ਕੈਂਪ ਲਾਇਆ, ਰ- ਅ, ਰਾਮਦਾਸ ਰਮਦਾਸ ਵੀ ਲਗਾਇਆ। ਸੋ ਇਹ ਅ, ਜਿਹੜਾ ਸੰਗਤ ਵੱਲੋਂ ਦਿੱਤਾ ਗਿਆ ਸਮਾਨ ਸੀ ਤਾਂ ਕਿ ਲੋਕਾਂ ਤੱਕ ਪ੍ਰੋਪਰ ਤਰੀਕੇ ਦੇ ਨਾਲ ਪਹੁੰਚੇ, ਉਹਨੂੰ ਸਮੇਂ-ਸਮੇਂ ਸਿਰ ਅਸੀਂ ਨਾਲ ਨਾਲ ਮੋਨੀਟਰ ਕਰਦੇ ਰਹੇ। ਉਹਦੇ ਲਈ ਅ, ਕਈ ਵਾਰ ਅਸੀਂ ਇੱਥੇ ਚੱਕਰ ਵੀ ਲਗਾਏ। ਅ, ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੂਰੀਆਂ ਟੀਮਾਂ ਇੱਥੇ ਆਉਂਦੀ ਰਹੀਆਂ। ਅੱਜ ਜਿਹੜਾ ਅ, ਸਮਾਨ ਹੈ ਜਿਹੜਾ ਸਾਨੂੰ ਸੰਗਤਾਂ ਨੇ ਦਿੱਤਾ, ਜਿੱਥੇ ਅ, ਖਾਸ ਤੌਰ ਤੇ ਬਿਸਤਰ, ਅ, ਜਿਹਦੇ ਵਿੱਚ ਗੱਦੇ ਨੇ, ਕੰਬਲ ਨੇ, ਅ, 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 ਕੀ ਕਹਿੰਦੇ ਨੇ, ਅ, ਚਾਦਰਾਂ ਨੇ, ਮੱਛਰਦਾਨੀਆਂ ਨੇ, ਕੁੱਕਰ ਨੇ, ਡਿਨਰ ਸੈਟਸ ਹੈਗੇ ਆ, ਤਾਂ ਕਿ ਜਿਹੜੇ ਹੁਣ ਲੋਕ ਘਰਾਂ ਦੇ ਵਿੱਚ ਵਾਪਸ ਚਲੇ ਗਏ ਨੇ ਉਹਨਾਂ ਨੂੰ ਰਹਿਣ ਦੀ ਜਿਹੜੀ ਸੁਵਿਧਾ ਹੈ ਉਹ ਪ੍ਰਾਪਤ ਕੀਤੀ ਜਾਏ। ਸੋ ਇਹ ਸਾਰੀ ਸਮੱਗਰੀ ਜਿਹੜੀ ਸਾਨੂੰ ਦਿੱਤੀ ਗਈ ਸੀ, ਸੰਗਤਾਂ ਵੱਲੋਂ ਭੇਜੀ ਜਾਂਦੀ ਹੈ, ਅਸੀਂ ਉਹ ਅ, ਲੋਕਾਂ ਤੱਕ ਪਹੁੰਚਾਈ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਉੱਥੋਂ ਪਿੱਛੇ ਟਰੱਕ ਅ, ਟਰੱਕਾਂ ਦੇ ਟਰੱਕ ਭੇਜੇ ਗਏ ਸੀ, ਅੱਜ ਉਹ ਸਾਰੇ ਸੰਗਤਾਂ ਨੂੰ ਵਿਤਰਨ ਕਰਨ ਵਾਸਤੇ ਆਏ ਆ। ਔਰ ਅਸੀਂ ਲੋਕਾਂ ਦਾ ਔਰ ਖਾਸ ਤੌਰ ਤੇ ਪਿੰਡ ਦੇ ਸਰਪੰਚਾਂ ਦਾ ਔਰ ਵੋਲੰਟੀਅਰਸ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ।
ਸਰ, ਅੱਜ ਸਰਪੰਚ ਸਾਹਿਬ ਨੇ ਦੱਸਿਆ ਕਿ ਚਾਰ ਸੌ ਏਕੜ ਕਰੀਬ ਇਸ ਪਿੰਡ ਦੀ ਜ਼ਮੀਨ ਜਿਹੜੀ ਪ੍ਰਭਾਵਿਤ ਹੋਈ ਝੋਨੇ ਦੀ ਫਸਲ, ਇਸ ਨਾਲ ਹੋਰ ਵੀ ਸੈਂਕੜੇ ਝੋਨੇ ਦੀ ਫਸਲ ਪ੍ਰਭਾਵਿਤ ਹੋਈ ਆ। ਕੁਝ ਜਿਹੜੇ ਕਿਸਾਨ ਮਤਲਬ ਯੋਗ ਨੇ ਕਰ ਲੈਣਗੇ, ਕੋਈ ਛੋਟੇ ਕਿਸਾਨ ਨੇ, ਉਹਨਾਂ ਵਾਸਤੇ ਕੋਈ ਪ੍ਰਬੰਧ ਕੀਤਾ ਜਾਊਗਾ?
ਦੇਖੋ, ਇਹਦੇ ਲਈ ਅਸੀਂ ਆਲਰੇਡੀ ਅਨਾਉਂਸ ਕੀਤਾ ਸੀ ਕਿ ਉਹਨਾਂ ਦੀ ਬਿਜਾਈ ਲਈ ਜਿਹੜੇ ਬੀਜਾਂ ਦਾ ਔਰ ਜਿਹੜੀ ਸਮੱਗਰੀ ਦੀ ਲੋੜ ਹੋਏਗੀ, ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਾਏਗੀ।
ਮਗਰ ਉਹਨਾਂ ਕਿੰਨੀ ਕੁ ਦੀ ਉਹ ਲੈਂਡ ਹੈ, ਕਿੰਨੀ ਕੁ ਜਗ੍ਹਾ ਵੀ, ਇਹ ਸਾਰਿਆਂ ਦੀ ਜਿਹੜੀ ਹੈ ਨਿਸ਼ਾਨਦੇਹੀ ਔਰ ਚਿੰਨ੍ਹਿਤ ਕੀਤਾ ਜਾ ਰਿਹਾ। ਅਸੀਂ ਟੀਮ ਲਗਾਈ ਹੈ ਭੋਮਾ ਜੀ ਦੇ ਨੇਤਰਤਵ ਵਿੱਚ, ਪੂਰੀਆਂ ਲਿਸਟਾਂ ਬਣ ਰਹੀਆਂ ਔਰ ਜਿਹੜੀ ਵੀ ਰਿਕੁਆਇਰਮੈਂਟ ਆਏਗੀ, ਕਿਉਂਕਿ ਇਹ ਸੰਗਤ ਦਾ ਕੰਮ ਹੈ ਔਰ ਸੰਗਤ ਨੇ ਹੀ ਕਰਨਾ, ਸੋ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਰਿਕੁਆਇਰਮੈਂਟਸ ਆਉਣਗੀਆਂ ਅਸੀਂ ਸਾਰੀਆਂ ਪੂਰੀਆਂ ਕਰਾਂਗੇ। ਜੋ ਅਸੀਂ ਅਨਾਉਂਸਮੈਂਟਾਂ ਪਹਿਲੇ ਕੀਤੀਆਂ ਉਹਨਾਂ ਸਾਰਿਆਂ ਤੇ ਪੂਰੇ ਖੜੇ ਹੋਵਾਂਗੇ, ਲੋਕਾਂ ਦੇ ਕੋਈ ਪ੍ਰੋਬਲਮ ਨਾ ਆ ਸਕੇ। ਇਹਦੇ ਇਲਾਵਾ ਵੀ ਅਗਰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤੇ ਉਹਦੇ ਲਈ ਵੀ ਇਹਨਾਂ ਲੋਕਾਂ ਨਾਲ ਖੜੇ ਹੋਵਾਂਗੇ, ਕਿਉਂਕਿ ਇਸ ਔਖੇ ਸਮੇਂ ਦੇ ਵਿੱਚ ਮੈਂ ਅਸੀਂ ਦੇਖਿਆ ਕਿ ਸਾ ਜਿਹੜਾ ਜਿਸ ਵਕਤ ਪੰਜਾਬ ਦੇ ਉੱਤੇ ਆਪਦਾ ਆਈ ਹੈ, ਅੱਜ ਜਿੱਥੇ ਸਰਕਾਰਾਂ ਫੇਲ ਹੋਈਆਂ, ਸਾਰੀਆਂ ਸੰਸਥਾਵਾਂ ਨੇ ਵੱਧ ਚੜ੍ਹ ਕੇ ਇੱਕ ਦੂਜੇ ਦਾ ਸਾਥ ਦਿੱਤਾ। ਸੋ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਇੱਥੇ ਨਿਭਾਵਾਂਗੇ।
ਸਰ, ਐਨਜੀਓ ਤੇ ਪੂਰੇ ਤਨਦੇਹੀ ਨਾਲ ਕਰ ਰਹੀ ਤੇ ਸਰਕਾਰ ਤੇ ਸੁੱਤੀ ਹੋਈ ਹੈ।
ਦੇਖੋ, ਸਰਕਾਰਾਂ ਦੇ ਵੱਲੋਂ ਅਨਾਉਂਸਮੈਂਟਾਂ ਜ਼ਰੂਰ ਹੋਈਆਂ, ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ, ਮਗਰ ਐਨ ਜੀ ਓਜ਼ ਜਾਂ ਗੁਰਦੁਆਰਾ ਕਮੇਟੀਆਂ ਜਾਂ ਜਿਹੜੀਆਂ ਹੋਰ ਵੱਖਰੀਆਂ ਸੰਸਥਾਵਾਂ ਨੇ, ਇਹਨਾਂ ਸਾਰਿਆਂ ਨੇ ਆ ਕੇ ਗਰਾਊਂਡ ਜ਼ੀਰੋ ਤੇ ਜਿਸ ਤਰੀਕੇ ਦੇ ਨਾਲ ਸੇਵਾ ਕੀਤੀ ਹੈ, ਮੈਂ ਸਮਝਦਾ ਕਿ ਤਾਈ ਸੰਗਤਾਂ ਦਾ ਵਿਸ਼ਵਾਸ ਵੀ ਇਹਨਾਂ ਸੰਸਥਾ ਤੇ ਜ਼ਿਆਦਾ ਵੇ ਕਿ ਬਈ ਜਿਹੜੀਆਂ ਸਮਾਨ ਅਸੀਂ ਇਹਨਾਂ ਨੂੰ ਦਈਏ ਉਹ ਪ੍ਰੋਪਰ ਤਰੀਕੇ ਨਾਲ ਪਹੁੰਚੇਗਾ। ਮੈਂ ਸਮਝਦਾ ਕਿ ਇਹ ਵਿਸ਼ਵਾਸ ਜਿਹੜਾ ਸੰਗਤਾਂ ਨੇ ਰੱਖਿਆ, ਉਹਦੇ ਕਰਕੇ ਅੱਜ ਪੰਜਾਬ ਦੁਬਾਰਾ ਖੜਾ ਹੋਇਆ।
ਕੋਈ ਧਰਮ ਪਰਿਵਰਤਨ ਦੀ ਸਰ, ਤੁਸੀਂ ਇੱਕ ਧਰਮ ਧਰਮ ਪਰਿਵਰਤਨ ਦੀ ਗੱਲ ਕੀਤੀ ਗਈ ਹੈ, ਉਹ ਮਾਝੇ ਦੇ ਵਿੱਚ ਹੀ ਜ਼ਿਆਦਾ ਦੇਖਿਆ ਗਿਆ, ਉਹਦੇ ਬਾਰੇ ਤੁਸੀਂ ਤੇ ਕੋਈ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਖੜਾਓਗੇ?
ਦੇਖੋ, ਬਤੌਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹਰ ਵਕਤ ਅਸੀਂ ਹੋਕਾ ਮਾਰਦੇ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਪਿਛਲੇ ਢਾਈ ਸਾਲਾਂ ਤੋਂ ਅਬ ਧਰਮ ਪ੍ਰਚਾਰ ਦੀ ਇੱਕ ਲਹਿਰ ਐਸੀ ਸ਼ੁਰੂ ਕੀਤੀ ਹੈ ਜਿਹੜੀ ਧਰਮ ਪਰਿਵਰਤਨ ਨੂੰ ਰੋਕਣ ਦੀ, ਮਗਰ ਇਸ ਵਕਤ ਜਦ ਇਹ ਹੜ੍ਹ ਆਏ ਨੇ ਤਦ ਤੇ ਹੁਣ ਲੋਕਾਂ ਨੇ ਸਾਕਸ਼ਾਤ ਦੇਖ ਲਿਆ ਕਿ ਜਿਹੜੇ ਲੋਕ ਤੁਹਾਨੂੰ ਲੁਭਾਵਣੇ ਸੁਪਨੇ ਦਿੰਦੇ ਹੁੰਦੇ ਸੀ, ਲੁਭਾਵਣੇ ਚੀਜ਼ਾਂ ਦਿਖਾਉਂਦੇ ਹੁੰਦੇ ਸੀ, ਜਾਦੂ ਟੋਣੇ ਦਿਖਾ ਕੇ ਤੁਹਾਨੂੰ ਆਪਣੇ ਧਰਮ ਪਰਿਵਰਤਨ ਕਰ ਰਹੇ ਸੀ, ਅੱਜ ਉਹ ਲੋਕ ਭੱਜ ਗਏ। ਜਿਹੜੇ ਲੋਕ ਤੁਹਾਨੂੰ ਮਨਾਹੀ ਕਰਦੇ ਸੀ ਕਿ ਗੁਰੂ ਘਰ ਦੀ ਦੇਗ ਤੱਕ ਨਹੀਂ ਖਾਣੀ, ਅੱਜ ਉਹੀ ਜਿਹੜੇ ਪਾਦਰੀ ਬਣ ਕੇ ਤੇ ਘੁੰਮ ਰਹੇ ਸੀ, ਉਹ ਉਹ ਜਾ ਕੇ ਗੁਰੂ ਘਰਾਂ ਦੇ ਵਿੱਚ ਲੰਗਰ ਛਕ ਰਹੇ ਆ। ਇੱਥੋਂ ਪਤਾ ਚੱਲਦਾ ਕਿ ਹਰ ਸਿੱਖ ਕੋਲੋਂ ਇੱਕੋ ਹੀ ਓਟ ਆਸਰਾ ਹੈ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਔਰ ਜਿਹੜਾ ਵੀ ਇਹਦਾ ਓਟ ਆਸਰਾ ਛੱਡੇਗਾ, ਉਹਨੂੰ ਕੋਈ ਵੀ ਮੁਸੀਬਤਾਂ ਉਹਦੇ ਸਾਹਮਣੇ ਆਉਣ ਤੇ ਉਹਨੂੰ ਨਜ਼ਰ ਆਉਣਾ ਚਾਹੀਦਾ ਕਿ ਇਹ ਕਿਧਰੇ ਨਾ ਕਿਧਰੇ ਮੇਰੇ ਵੱਲੋਂ ਕੀਤੀਆਂ ਜਿਹੜੀਆਂ ਗਲਤੀਆਂ ਨੇ ਉਹਨੂੰ ਮੈਂ ਅੱਜ ਭੁਗਤਣਾ ਪੈ ਰਿਹਾ।
ਸਰ, ਲੱਗਦਾ ਨਾ ਕਿ ਇੱਕ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੋਵੇ ਤੇ ਇਹ ਚੀਜ਼ ਤੇ ਜਿਹੜਾ ਫਰਕ ਪੈ ਸਕਦਾ ਹੈ?
ਦੇਖੋ, ਇਹ ਲੰਬਾ ਵਿਸ਼ਾ ਹੈ, ਇਹਦੇ ਉੱਤੇ ਗੱਲ ਕਰੀਏ ਆਪਾਂ ਕਿ ਇੱਕ ਗੁਰਦੁਆਰਾ ਹੋਏ ਜਾਂ ਦੋ ਗੁਰਦੁਆਰੇ ਹੋਣ, ਜਿੱਥੇ ਗੁਰਦੁਆਰੇ ਬਣੇ ਨੇ, ਜਿੱਥੇ ਸਾਰੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਔਰ ਸਾਰਾ ਜਿਹੜੇ ਲੋਕ ਨੇ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਣੇ ਚਾਹੀਦੇ ਨੇ, ਭਾਵੇਂ ਘਰ ਘਰ ਦੇ ਵਿੱਚ ਹੋਏ। ਆਪਾਂ ਗੱਲ ਕਰਦੇ ਹਾਂ ਘਰ ਘਰ ਧਰਮਸਾਲ ਦੀ, ਤੇ ਧਰਮਸਾਲ ਹਰ ਘਰ 'ਚ ਖੁੱਲਣਾ ਚਾਹੀਦਾ, ਹਰ ਘਰ ਦੇ ਵਿੱਚ ਗੁਰੂ ਦੇ ਜਸ ਗਾਇਨ ਹੋਣੇ ਚਾਹੀਦੇ ਨੇ, ਗੁਰੂ ਦੀਆਂ ਗੱਲਾਂ ਹੋਣੀਆਂ।